Hello, good morning friends. BCom fifth semester ਦੇ Punjabi ਸਬਜੈਕਟ ਦੇ ਸੈਕਸ਼ਨ ਏ ਦੇ ਵਿੱਚ ਟੋਟਲ ਦਸ ਕਹਾਣੀਆਂ ਆ ਤੇ ਪ੍ਰੀਵੀਅਸ ਵੀਡੀਓਜ਼ ਦੇ ਵਿੱਚ ਆਪਾਂ ਪਹਿਲੀਆਂ ਚਾਰ ਕਹਾਣੀਆਂ ਕਰ ਲਈਆਂ ਆ, ਤਾਂ ਹੁਣ ਆਪਾਂ ਇਸ ਵੀਡੀਓ ਦੇ ਵਿੱਚ ਫਿਫਥ ਕਹਾਣੀ ਕਰਾਂਗੇ, ਜਿਸ ਦਾ ਨੇਮ ਹੈ ਥਕੇਵਾ। ਥਕੇਵਾ ਕਹਾਣੀ ਗੁਰਬਚਨ ਭੁੱਲਰ ਦੀ ਰਚਨਾ ਹੈ। ਇਸ ਕਹਾਣੀ ਦਾ ਵਿਸ਼ਾ ਇੱਕ ਵਿਧਵਾ ਔਰਤ ਵੱਲੋਂ ਆਪਣੇ ਪੁੱਤਰ ਨੂੰ ਜ਼ਮੀਨ ਜਾਇਦਾਦ ਦੀ ਸੰਭਾਲ ਕਰਨ ਦੇ ਯੋਗ ਬਣਾਉਣ ਲਈ ਕੀਤੀ ਗਈ ਸਖਤ ਤੇ ਅਣਥੱਕ ਮਿਹਨਤ ਹੈ। ਆਸੋ ਅਜੇ ਤੀਹ ਸਾਲਾਂ ਦੀ ਵੀ ਨਹੀਂ ਸੀ ਹੋਈ ਕਿ ਉਸ ਦਾ ਪਤੀ ਸੁੱਚਾ ਸਿੰਘ ਉਸ ਨੂੰ ਤੇ ਉਸ ਦੇ ਸੱਤਾਂ ਅੱਠਾਂ ਸਾਲਾਂ ਦੇ ਪੁੱਤਰ ਨੂੰ ਛੱਡ ਕੇ ਮਰ ਗਿਆ। ਆਸੋ ਲਈ ਇਹ ਸਦਮਾ ਅਸਹਿ ਸੀ। ਉਸ ਦਾ ਭਰਾ ਜੱਗਰ ਉਸ ਦੀ ਸਹਾਇਤਾ ਕਰਨ ਲਈ ਘਰ ਦੇ ਬਲਦ ਵੇਚਣ ਤੇ ਜ਼ਮੀਨ ਠੇਕੇ 'ਤੇ ਚੜ੍ਹਾਉਣ ਦੀ ਤਜਵੀਜ਼ ਰੱਖਦਾ ਹੈ, ਪਰੰਤੂ ਆਸੋ ਇਸ ਗੱਲ ਨਾਲ ਸਹਿਮਤ ਨਾ ਹੁੰਦੀ ਹੋਈ ਬਲਦ ਨਹੀਂ ਵੇਚਣ ਦਿੰਦੀ। ਉਹ ਦੂਰ ਦੀ ਸੋਚਦੀ ਹੋਈ ਸਮਝਦੀ ਹੈ ਕਿ ਕੱਲ੍ਹ ਨੂੰ ਜਦੋਂ ਉਸ ਦਾ ਪੁੱਤਰ ਗੁਰਦੇਵ ਗੱਭਰੂ ਜਵਾਨ ਹੋਵੇਗਾ ਤਾਂ ਖੇਤੀ ਦਾ ਸਾਰਾ ਅਡੰਬਰ ਦੁਬਾਰਾ ਰਚਣਾ ਔਖਾ ਹੋਵੇਗਾ। ਹਾੜ੍ਹੇ ਦੀ ਫਸਲ ਸੁੱਚਾ ਸਿੰਘ ਬੀਜ ਗਿਆ ਸੀ, ਜੋ ਲੋਕਾਂ ਨੇ ਕੱਟ ਕੇ ਉਹਨਾਂ ਦੇ ਘਰ ਢੇਰੀ ਲਾ ਦਿੱਤੀ। ਉਸ ਦੀ ਨਵੀਂ ਫਸਲ ਵੀ ਆਂਢੀਆਂ ਗੁਆਂਢੀਆਂ ਨੇ ਬੀਜ ਦਿੱਤੀ। ਆਸੋ ਨੇ ਕੁਝ ਦਿਹਾੜੀਦਾਰ ਲਗਾ ਕੇ ਖੇਤ ਵਿੱਚ ਗੋਡੀ ਕਰਾਈ, ਪਰ ਮਗਰੋਂ ਉਸਨੇ ਦਿਹਾੜੀਦਾਰ ਲੱਭਣੇ ਛੱਡ ਕੇ ਗੁਰਦੇਵ ਨੂੰ ਖੇਤ ਲਿਜਾ ਕੇ ਆਪ ਕਸੀਏ ਨਾਲ ਗੋਡੀ ਕਰ ਲਈ। ਇਸ ਪਿੱਛੋਂ ਉਹ ਖੇਤੀ ਦਾ ਸਾਰਾ ਕੰਮ ਆਪ ਕਰਨ ਲੱਗੀ। ਨਿੱਕਾ ਗੁਰਦੇਵ ਵੀ ਨਿੱਕੇ ਨਿੱਕੇ ਕੰਮ ਵਿੱਚ ਉਸ ਦੀ ਸਹਾਇਤਾ ਕਰਦਾ। ਫਿਰ ਉਸ ਦੇ ਦਾੜ੍ਹੀ ਮੁੱਛਾਂ ਫੁੱਟਣ ਲੱਗੀਆਂ। ਸਿਆਣੇ ਲੋਕ ਤੇ ਔਰਤਾਂ ਆਸੋ ਨੂੰ ਕੰਮ ਛੱਡ ਕੇ ਆਰਾਮ ਕਰਨ ਤੇ ਸਾਰਾ ਕੰਮ ਗੁਰਦੇਵ ਨੂੰ ਸੰਭਾਲਣ ਦੀਆਂ ਸਲਾਹਾਂ ਦਿੰਦੇ, ਪਰ ਉਹ ਨਾ ਮੰਨਦੀ। ਉਸ ਲਈ ਤਾਂ ਗੁਰਦੇਵ ਅਜੇ ਛੋਟਾ ਜਿਹਾ ਬੱਚਾ ਹੀ ਸੀ। ਜਦੋਂ ਉਹ ਆਪ ਵੀ ਉਸ ਨੂੰ ਘਰ ਆਰਾਮ ਕਰਨ ਦੇ ਲਈ ਕਹਿੰਦਾ ਤਾਂ ਉਹ ਉਸ ਨੂੰ ਫੁੱਲ ਭਰਦਾ ਦੱਸ ਕੇ ਜ਼ਿੰਮੇਵਾਰੀਆਂ ਸੰਭਾਲਣ ਦੇ ਯੋਗ ਨਾ ਸਮਝਦੀ। ਉਸ ਨੂੰ ਲੋਕਾਂ ਦੀ ਜਾਂ ਪੁੱਤਰ ਦੀ ਇਹ ਗੱਲ ਠੀਕ ਨਹੀਂ ਜਾਪਦੀ ਸੀ ਕਿ ਉਹ ਥੱਕ ਗਈ ਹੈ, ਸਗੋਂ ਉਸ ਨੂੰ ਦੁੱਖ ਸੁੱਖ ਸਹਿ ਕੇ ਤੇ ਸਖਤ ਮਿਹਨਤ ਕਰਕੇ ਆਪਣਾ ਸਰੀਰ ਲੋਹਾ ਬਣਿਆ ਜਾਪਦਾ ਹੈ। ਇੱਕ ਦਿਨ ਪਹਿਲਾਂ ਉਹ ਗੁਰਦੇਵ ਨੂੰ ਖੇਤ ਇਕੱਲਾ ਭੇਜਣ ਲਈ ਤਿਆਰ ਨਹੀਂ ਸੀ, ਪਰ ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪੁੱਤਰ ਗੁਆਂਢਣ ਕੁੜੀ ਭੂਰੋ ਦੇ ਪਿਆਰ ਦਾ ਸ਼ਿਕਾਰ ਬਣਿਆ ਹੈ, ਤਾਂ ਉਹ ਸਮਝ ਜਾਂਦੀ ਹੈ ਕਿ ਉਸ ਦਾ ਪੁੱਤਰ ਹੁਣ ਬੱਚਾ ਨਹੀਂ ਰਿਹਾ, ਉਹ ਹੁਣ ਜਵਾਨ ਹੋ ਗਿਆ ਹੈ ਤੇ ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਸਕਦਾ ਹੈ। ਇਹ ਅਨੁਭਵ ਕਰਦੀ ਹੋਈ ਉਹ ਉਸ ਨੂੰ ਇਕੱਲਿਆਂ ਖੇਤ ਵਿੱਚ ਜਾ ਕੇ ਕੰਮ ਕਰਨ ਦੇ ਲਈ ਕਹਿੰਦੀ ਹੈ ਤੇ ਆਪ ਆਪਣਾ ਉਪਦੇਸ਼ ਪੂਰਾ ਹੋਇਆ ਅਨੁਭਵ ਕਰਕੇ ਅਣਥੱਕ ਨਹੀਂ, ਸਗੋਂ ਥਕੇਵੇਂ ਮਾਰੀ ਮਹਿਸੂਸ ਕਰਦੀ ਹੈ। ਇਸ ਪ੍ਰਕਾਰ ਇਸ ਕਹਾਣੀ ਦਾ ਵਿਸ਼ਾ ਮੌਲਿਕ, ਯਥਾਰਥਕ, ਮਨੋਵਿਗਿਆਨਕ ਤੇ ਪ੍ਰੇਰਨਾਦਾਇਕ ਹੈ। ਤੇ ਇਹ ਸੀ ਸਾਡੀ ਥਕੇਵਾ ਕਹਾਣੀ, ਜੋ ਕਿ ਗੁਰਬਚਨ ਭੁੱਲਰ ਦੁਆਰਾ ਲਿਖੀ ਗਈ ਹੈ, ਦਾ ਵਿਸ਼ਾ ਵਸਤੂ। ਅਗਲੀ ਵੀਡੀਓ ਦੇ ਵਿੱਚ ਆਪਾਂ ਛੇਵੀਂ ਕਹਾਣੀ ਕਰਾਂਗੇ, ਹਰਖ ਸੋਗ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.